सर, काउंटिंग हो रही है आज, कितने कितने बजे स्टार्ट किया था ਤੇ क्या क्या?
ਹਾਂਜੀ, ਐਗਜ਼ੈਕਟ 8 ਵਜੇ ਅਸੀਂ ਸਟਰੋਂਗ ਰੂਮ ਖੋਲ੍ਹਿਆ ਸੀਗਾ ਤੁਹਾਡੇ ਸਾਹਮਣੇ ਤੇ ਕੈਂਡੀਡੇਟਸ ਦੀ ਹਾਜ਼ਰੀ ਦੇ ਵਿੱਚ, ਤੇ ਹੁਣ ਜਸਟ ਫਸਟ ਰਾਊਂਡ ਚੱਲ ਰਿਹਾ ਹੈਗਾ ਤੇ ਐਵਰੀਥਿੰਗ is going good.
ਸਰ, ਕਿੰਨੇ Booth ਨੇ ਤੇ ਕੀ ਹਿਸਾਬ ਹੈ ਸਾਰਾ, ਕਿ ਕਿਹੜੇ ਕਿਹੜੇ ਬਲਾਕ ਸਮਿਤੀ ਦੇ ਕਿੰਨੇ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ?
ਹਾਂਜੀ, ਸਾਡੇ ਕੋਲ ਨਾ 19 ਜ਼ੋਨ ਨੇ ਤੇ 19 ਜ਼ੋਨ ਦੇ ਵਿੱਚ ਬਲਾਕ ਸੰਮਤੀ ਦੇ ਵਿੱਚ ਤਾਂ 11 ਜ਼ੋਨ ਦੀ ਹੋ ਰਿਹਾ, because 8 ਲਈ ਆਲਰੇਡੀ ਸਰਬਸੰਮਤੀ ਜਾਂ ਕਹਿ ਲਓ ਕਿ ਕੋਈ ਹੋਰ ਜਿਵੇਂ ਕੈਂਡੀਡੇਟ ਨਹੀਂ ਖੜਿਆ। ਜ਼ਿਲ੍ਹਾ ਪਰਿਸ਼ਦ ਦੇ ਵਿੱਚ 19 ਦੇ 19 ਹੋ ਰਹੇ ਹੈਗੇ ਆ। ਤਾਂ ਜਿਵੇਂ ਤੁਸੀਂ ਦੇਖਿਆ ਵੀ 7 ਟੇਬਲ ਬਲਾਕ ਸੰਮਤੀ ਦੇ ਤੇ 7 ਐਂ ਲੱਗਿਆ ਕਰਨਗੇ ਇੱਕ ਰਾਊਂਡ ਦੇ ਵਿੱਚ, ਤੇ 162 ਸਾਡੇ ਟੋਟਲ ਬੂਥ ਸੀਗੇ ਤੇ ਉਹ ਸਾਰੇ ਦੇ ਸਾਰੇ ਕਵਰਡ ਨੇ ਤੇ it's a good flow going on.
Sir, ਕਿੰਨੇ ਕੁ ਰਾਊਂਡ ਨੇ ਇੱਥੇ ਆਪਣੇ?
ਸਾਡੇ 20 ਪਲੱਸ ਰਾਊਂਡਸ ਨੇ ਜੀ, 24, 24 ਐਗਜ਼ੈਕਟ, 24 ਰਾਊਂਡਸ।
24। ਤੇ ਕਿੰਨੇ ਸਾਰੇ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਜਿਹੜੇ ਏਜੰਟਸ ਵਗੈਰਾ ਸਾਰੇ ਆ ਗਏ ਨੇ?
ਹਾਂਜੀ ਹਾਂ। ਹਾਂਜੀ ਹਾਂ, ਤੁਸੀਂ ਦੇਖ ਹੀ ਲਿਆ, ਅਸੀਂ we have prepared it well. ਅਸੀਂ ਇੱਕ ਥੋੜਾ ਖੁੱਲ੍ਹਾ ਡੁੱਲਾ ਜਿਹਾ ਤਾਂ ਹੀ ਰੱਖਿਆ ਸੀਗਾ ਜਾਲੀ ਦੇ ਪਿੱਛੇ ਕਿ ਸਾਰੇ ਇਤਮਿਨਾਨ ਸੇ ਬੈਠੇ ਔਰ ਸਾਰਾ ਆਪਦੀ ਸੈਟਿਸਫੈਕਸ਼ਨ ਦੇ ਹਿਸਾਬ ਨਾਲ ਦੇਖ ਲੈਣ।
ਕੋਈ ਆਬਜੈਕਸ਼ਨ ਵਗੈਰਾ ਤਾਂ ਨਹੀਂ ਕਿਸੇ ਨੇ ਚੱਕਿਆ ਹੈਗਾ?
ਨਹੀਂ, ਫਿਲਹਾਲ not to my knowledge.
sir, vending Booth ਨੂੰ ਲੈ ਕੇ ਕੁਝ ਲੋਕਾਂ ਦੇ ਸੱਸਾਂ ਸੀ ਕਿ ਗੜਬੜ ਵੀ ਹੋਣੀ ਚਾਹੀਦੀ ਹੈ, ਕਿਉਂਕਿ ਮਹਾਰਾਣੀ ਪਰਨੀਤ ਕੌਰ ਵੱਲੋਂ ਵੀ ਜਿਹੜੇ ਕਿ ਕੀਤੀ ਗਈ ਸੀ, ਤੁਸੀਂ ਹੁਣ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ। ਨਹੀਂ, ਐਨੀ ਮੇਰੇ ਕੋਲ ਇਹੋ ਜਿਹੀ ਕੋਈ ਰਿਪੋਰਟਸ ਨਹੀਂ ਸੀਗੀਆਂ। ਜਦੋਂ ਵੀ ਕੋਈ ਆਇਆ ਕਿ ਕੁਝ ਕੰਪਰੀਹੈਂਸ਼ਨ ਹੈਗੀ ਹੈ, ਐਪਰੀਹੈਂਸ਼ਨ ਹੈਗੀ ਹੈ, ਤਾਂ ਅਸੀਂ we have, ਮੈਂ ਖੁਦ ਤਿੰਨ ਚਾਰ ਬੂਥਸ ਤੇ ਗਿਆ ਤੇ ਡੀਐਸਪੀ ਸਾਹਿਬ ਵੀ ਗਏ ਨੇ। ਇਨ ਐਨੀ ਕੇਸ ਸਾਡੇ ਕੋਲ ਰਿਟਨ ਰਿਪੋਰਟ ਆ ਜਾਂਦੀ ਹੁੰਦੀ ਹੈ। ਟਿਲ ਨਾਓ ਐਦਾਂ ਦਾ ਕੋਈ ਸਿਚੁਏਸ਼ਨ ਸਾਨੂੰ ਨਹੀਂ ਦੇਖਣ ਨੂੰ ਮਿਲੀ।